ਉਹ ਭਰਾਵਾ, ਭਾਵੇਂ ਤੁਹਾਡਾ ਮੈਂ ਕੁਛ ਨਹੀਂ ਲੱਗਦਾ, ਪਰ ਦੁੱਖ ਤੇ ਆਪਣਾ ਇੱਕੋ ਹੀ ਆ।
ਓਏ ਕੋਈ ਨਹੀਂ, ਖਲੋ ਜਾਓ, ਕਰਦੇ ਆ ਕੁਝ। ਭਾਜੀ, ਕਰੋ ਕੋਈ ਕਿਰਪਾ।
ਓਏ ਕਿਰਪਾ ਤੇ ਕਰਦੇ ਹੋ, ਮੇਰੀ ਚਾਬੀ ਕਿੱਥੇ ਚਲ ਗਈ ਆ?
ਭਾਜੀ, ਚਾਬੀ ਇੱਥੇ ਹੀ ਕਿਤੇ ਹੋਣੀ ਆ, ਚਾਬੀ ਕਿੱਥੇ ਜਾਣੀ?
ਓਏ ਤੂੰ ਇੱਥੇ ਤੁਰਿਆ ਫਿਰਨ ਡਿਆ, ਤੂੰ ਤੇ ਨਹੀਂ ਫੜੀ ਚਾਬੀ ਮੇਰੀ?
ਨਹੀਂ ਨਹੀਂ ਭਾਜੀ, ਭਾਵੇਂ ਗਾਲ ਪਾ ਦਿਓ, ਮੇਰੇ ਤੋਂ ਨਹੀਂ ਆ।
ਤੇ ਫਿਰ ਚਾਬੀ ਕਿੱਥੇ ਚਲ ਗਈ? ਜ਼ਮੀਨ ਖਾ ਗਈ, ਸਮਾਨ ਲੈ ਗਿਆ ਵਾ?
ਭਾਜੀ, ਮੈਨੂੰ ਨਹੀਂ ਪਤਾ, ਭਾਵੇਂ ਤਲਾਸ਼ੀ ਲੈ ਲਓ ਆਵੇ।
ਓਏ ਤੂੰ ਜਿਹੜੇ ਹਿਸਾਬ ਨਾਲ ਵਿੰਗਾ ਜਿਹਾ, ਤੇਰੀ ਤਲਾਸ਼ੀ ਕੀ ਲੈ ਲੈ। ਉਹ ਭਾਜੀ, ਛੱਡੋ ਪਰੇ, ਇੱਧਰ ਐਮਰਜੈਂਸੀ, ਪਹਿਲਾਂ ਇਹਨਾਂ ਦਾ ਦੇ ਕੰਮ ਨਿਬੇੜੀਏ।
ਓਏ ਪਹਿਲੋਂ ਮੈਨੂੰ ਵੀ ਐਮਰਜੈਂਸੀ, ਪਹਿਲੋਂ ਮੇਰੀ ਚਾਬੀ ਲੱਭ ਕੇ ਦਿਓ।
ਭਾਜੀ, ਛੱਡੋ ਚਾਬੀ ਨੂੰ, ਪਹਿਲਾਂ ਇਹਨਾਂ ਵਾਲੀ ਐਮਰਜੈਂਸੀ ਨਿਬੇੜ ਲਈਏ।
ਉਹ ਤੁਹਾਡੀ ਐਮਰਜੈਂਸੀ ਨੂੰ ਮੈਂ ਕਰਾਂ, ਮੈਨੂੰ ਤੇ ਆਪ ਐਮਰਜੈਂਸੀ ਪਈ ਆ।
ਉਹ ਭਾਜੀ, ਤੁਹਾਨੂੰ ਕਾਹਦੀ ਐਮਰਜੈਂਸੀ ਪੈ ਗਈ ਆ?
ਓਏ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਮੈਨੂੰ ਵੀ ਜ਼ੋਰ ਪੈ ਗਿਆ ਵਾ।
ਤੁਹਾਨੂੰ ਕਾਹਦਾ ਜ਼ੋਰ ਪੈ ਗਿਆ ਵਾ?
ਓਏ ਉਹੀ ਸਿਆਪਾ ਮੋਹਰਿਓ ਜਿਹੜਾ ਸਵੇਰ ਦਾ ਤੁਹਾਨੂੰ ਪਿਆ ਵਾ।
ਉਹ ਭਾਜੀ, ਹੁਣ ਚਾਬੀ ਤੇ ਲੱਭਣ ਨਹੀਂ ਡਈ, ਫਿਰ ਕੀ ਕਰੀਏ?
ਓਏ ਦਫਾ ਕਰੋ ਚਾਬੀ ਨੂੰ, ਆਜੋ ਫਿਰ ਹੁਣ ਇੱਥੇ ਹੀ।
ਆ।